ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Healthharbal213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਜੀ ਵਿਟਾਮਿਨਾਂ ਨਾਲ ਭਰੀ ਹੋਈ ਇੱਕ ਆਈਟਮ, ਜਿਹਦੇ ਨਾਲ ਕਿ ਤੁਸੀਂ ਅਗਰ ਹਫ਼ਤੇ ਦੇ ਵਿੱਚ ਇੱਕ ਵਾਰ ਬਣਾ ਕੇ ਖਾਂਦੇ ਹੋ ਤਾਂ ਵਿਟਾਮਿਨ ਸ਼ਟਾਮਿਨ ਤੁਹਾਡੇ ਸਾਰੇ ਪੂਰੇ ਰਹਿਣਗੇ ਜੀ। ਤੇ ਹਫ਼ਤੇ ਦੇ ਵਿੱਚ ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਖਾਇਆ ਕਰੋ ਜੀ ਇਹਨੂੰ। ਤੇ ਬਣਾਉਣ ਦਾ ਆਸਾਨ ਤੇ ਸੌਖਾ ਤੇ ਨਵਾਂ ਤਰੀਕਾ, ਠੀਕ ਹੈ ਜੀ। ਉਹ ਨਵੇਂ ਤਰੀਕੇ ਨਾਲ ਆਪਾਂ ਤੁਹਾਡੀ ਖਾਤਰ ਕੀ ਆਈਟਮ ਲੈ ਕੇ ਆਏ ਆ, ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਤੇ ਤੁਸੀਂ ਭਾਈ ਆਪਣੀ ਵੀਡੀਓ ਨੂੰ ਸਾਰੀ ਦੇਖਿਆ ਕਰੋ ਤੇ ਨਾਲ ਨਾਲ ਮੈਨੂੰ ਇਹ ਵੀ ਲਿਖ ਦਿਆ ਕਰੋ ਵੀ ਤੁਸੀਂ ਦੇਖ ਕਿੱਥੋਂ ਕਿੱਥੋਂ ਰਹੇ ਹੋ। ਇਹ ਮੈਨੂੰ ਤੁਹਾਡੇ ਪਿਆਰੇ ਪਿਆਰੇ ਮਿੱਠੇ ਮਿੱਠੇ ਕਮੈਂਟ ਪੜ੍ਹ ਕੇ ਬੜਾ ਹੀ ਸਕੂਨ ਮਿਲਦਾ ਹੈਗਾ। ਆਪਾਂ ਰਾਤ ਭਿਉਂਤੀ ਸੀ ਜੀ ਕਾਬਲੇ ਛੋਲਿਆਂ ਦੀ ਬਾਟੀ। ਬਾਟੀ ਦੀਆਂ ਭਾਈ ਬਣ ਗਈਆਂ ਦੋ ਬਾਟੀਆਂ ਫੁੱਲ ਕੇ ਉਹ, ਠੀਕ ਹੈ। ਤੁਹਾਨੂੰ ਵੀ ਪਤਾ ਹੀ ਹੈ ਵੀ ਚਨੇ ਫੁੱਲ ਜਾਂਦੇ ਨੇ ਜ਼ਿਆਦਾ, ਹਨਾ। ਆਹ ਦੇਖੋ ਜੀ, ਇਹ ਸਫੇਦ ਚਣੇ ਨੇ, ਇਹ ਫੁੱਲ ਗਏ ਭਾਈ ਜ਼ਿਆਦੇ। ਤੇ ਆਪਾਂ ਕੀ ਕੀਤਾ, ਜਿਹੜੇ ਕੁੱਕਰ 'ਚ ਰਾਤ ਭਿਉਂਤੇ ਸੀ, ਆ ਦੇਖੋ ਦਾਗ ਲੱਗੇ ਪਏ ਵਿਚਾਰੇ ਨੂੰ ਪੀਲੇ ਪੀਲੇ ਕੁੱਕਰ ਨੂੰ, ਉਹਨੂੰ ਮੈਂ ਧੋ ਕੇ ਤੇ ਦੁਬਾਰੇ ਇਹਨਾਂ ਨੂੰ ਪਾਤਾ ਜੀ ਇਹਦੇ ਵਿੱਚ। ਤੇ ਵਿੱਚ ਪਾਤਾ ਜੀ ਤੇਜ ਪੱਤਾ, ਇੱਕ ਪੱਤਾ ਪਾਇਆ, ਮੈਂ ਕਿਹਾ ਚੱਲ ਦੋ ਹੋਰ ਪਾ ਦਿੰਦੇ ਇਹਨਾਂ ਨਾਲ ਕੀ ਹੈ ਵਿਚਾਰਿਆਂ ਦਾ, ਹਨਾ। ਦੋ ਪਾਤੀਆਂ ਜੀ ਵਿੱਚ ਹਰੀਆਂ ਇਲਾਇਚੀਆਂ ਤੇ ਦੋ ਪਾਤੀਆਂ ਜੀ ਆਪਾਂ ਵਿੱਚ ਵੱਡੀਆਂ ਇਲਾਇਚੀਆਂ, ਜਿਹੜੀਆਂ ਕਿ ਹਾਜ਼ਮੇ ਨੂੰ ਆਪਣੇ ਨੂੰ ਬਹੁਤ ਵਧੀਆ ਰੱਖਦੀਆਂ ਨੇ, ਸਰੀਰ ਨੂੰ ਤੰਦਰੁਸਤ ਰੱਖਦੀਆਂ ਨੇ, ਸਵਸਥ ਰੱਖਦੀਆਂ ਨੇ ਤੇ ਸ਼ਾਈਨਿੰਗ ਬਣਾਈ ਰੱਖਦੀਆਂ ਜੀ ਚਿਹਰੇ ਦੀ ਇਹ। ਤੇ ਆਹ ਪਾਤੀਆਂ ਜੀ ਤਿੰਨ ਸਾਬਤੀਆਂ ਮਿਰਚਾਂ, ਜਿਹੜੀਆਂ ਕਿ ਜ਼ਿਆਦਾ ਤੇਜ਼ ਨਹੀਂ ਹੈਗੀਆਂ, ਫਿੱਕੀਆਂ। ਮੈਂ ਜਦੋਂ ਮਿਰਚਾਂ ਲੈ ਕੇ ਹੁੰਦੀ ਹੁੰਦੀ ਹਾਂ, ਪੁੱਛਦੀ ਹੁੰਦੀ ਹਾਂ ਵੀ ਸੇਠ ਜੀ ਜ਼ਿਆਦਾ ਤੇਜ਼ ਤਾਂ ਨਹੀਂ? ਉਹ ਕਹਿੰਦੇ ਨਹੀਂ ਨਹੀਂ ਮੈਡਮ, ਡਾਕਟਰ ਸਾਹਿਬ, ਇਹ ਜ਼ਿਆਦਾ ਤੇਜ਼ ਨਹੀਂ ਹੈਗੀਆਂ, ਤੁਸੀਂ ਲੈ ਜਾਓ। ਤੇ ਮੈਂ ਘਰੇ ਲਿਆ ਕੇ ਮਿਰਚਾਂ ਪੀਸਦੀ ਹੁੰਦੀ ਹਾਂ ਜੀ, ਮੈਨੂੰ ਇਹੀ ਜ਼ਿਆਦਾ ਵਧੀਆ ਲੱਗਦੀਆਂ ਨੇ। ਤੇ ਆਪਾਂ ਲਾਲ ਮਿਰਚਾਂ ਲਈਆਂ ਥੋੜ੍ਹੀਆਂ ਜਿਹੀਆਂ, ਦੂਜੀਆਂ ਪਾਤੀਆਂ, ਥੋੜ੍ਹੀ ਜਿਹੀ ਪਾਤੀ ਵਿੱਚ ਹਲਦੀ ਤੇ ਇੱਕ ਚਮਚਾ ਡੇਢ ਚਮਚਾ ਪਾਤਾ ਜੀ ਆਪਾਂ ਨਮਕ ਦਾ, ਤੇ ਵਿੱਚ ਪਾਤਾ ਜੀ ਆਪਾਂ ਗਰਮ ਮਸਾਲਾ। ਠੀਕ ਹੈ ਜੀ, ਤੁਸੀਂ ਦੇਖੀ ਚੱਲਿਓ ਜੀ, ਸਬਜ਼ੀ ਮੈਂ ਕਹਿੰਦੀ ਹਾਂ ਬਣਦੀ ਹੈ ਜੀ ਇਹਦੇ ਵਿੱਚ, ਜਿਹੜੀ ਕਿ ਆਪਣੇ ਮਤਲਬ ਕਿ ਵਿਟਾਮਿਨ ਸ਼ਟਾਮਿਨ ਸਾਰੇ ਪੂਰੇ ਰੱਖਦੀ ਹੈ। ਅਗਰ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਬਣਾ ਕੇ ਖਾਂਦੇ ਹੋ, ਤੁਹਾਡੇ ਪੇਟ ਨੂੰ ਵੀ ਠੀਕ ਰੱਖਦੀ ਹੈ ਜੀ, ਸਰੀਰ 'ਚ ਜਾਨ ਵੀ ਪਾ ਕੇ ਰੱਖਦੀ ਹੈ। ਤੇ ਹੁਣ ਰਹਿੰਦਾ ਖੁੰਦਾ ਰਹਿ ਗਿਆ ਜੀ ਮਿੱਠਾ ਸੋਡਾ, ਜ਼ਿਆਦੇ ਨਾ ਭਾਈ ਪਾ ਲਿਓ, ਫਿਰ ਮੈਨੂੰ ਲਾਂਭੇ ਨਾ ਦੇਈ ਜਾਇਓ, ਮਿੱਠਾ ਸੋਡਾ ਆਪਾਂ ਥੋੜ੍ਹਾ ਪਾਉਣਾ ਹੈਗਾ। ਠੀਕ ਹੈ ਜੀ, ਹੁਣ ਆਪਾਂ ਪਾ ਲਿਆ ਜੀ ਮਿੱਠਾ ਸੋਡਾ। ਮਿੱਠਾ ਸੋਡਾ ਪਾ ਕੇ ਉਸ ਤੋਂ ਬਾਅਦ ਜਿਹੜਾ ਕੰਮ ਰਹਿ ਗਿਆ ਜੀ, ਉਹ ਦੇਖੋ ਕੀ ਚੀਜ਼ ਹੈ। ਆਪਾਂ ਨੇ ਲਿਆ ਜੀ ਨਾਰੀਅਲ ਦਾ ਤੇਲ ਤੇ ਇਹਦੇ ਵਿੱਚ ਦਿੱਤਾ ਜੀ ਡੋਲ। ਠੀਕ ਆ, ਕੜਛੀ ਨਾਲ ਕੀ ਪਾਉਣਾ, ਡੋਲ ਦਿਓ ਵਿੱਚ ਤੁਸੀਂ। ਡੋਲ ਕੇ ਜੀ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ ਜੀ, ਕੋਈ ਅੱਧਾ ਜੱਗ ਪਾਣੀ ਦਾ ਪਾ ਦਿਓ ਜੀ ਇਹਦੇ ਵਿੱਚ ਤੁਸੀਂ। ਆਹ ਲਓ ਜੀ, ਆਪਾਂ ਪਾਤਾ ਜੀ ਪਾਣੀ, ਉਹ ਗੈਸ ਤੇ ਵੀ ਛਿੱਟੇ ਵੱਜ ਗਏ, ਚਲੋ ਕੋਈ ਗੱਲ ਨਹੀਂ, ਹੈ ਨਾ, ਪਾਣੀ ਹੈ। ਤੇ ਆਹ ਦੇਖੋ ਜੀ ਤੁਸੀਂ, ਆਪਾਂ ਸਾਰਾ ਕੁਝ ਕਰਤਾ ਇਕੱਠਾ, ਇੱਥੇ ਹੀ ਕੰਮ ਨਹੀਂ ਨਿਬੜਿਆ ਜੀ, ਆਪਣਾ ਕੰਮ ਹਜੇ ਬਹੁਤ ਬਾਕੀ ਹੈ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਮਿੱਠੇ ਮਿੱਠੇ ਨਾਲ ਦੀ ਨਾਲ ਕਮੈਂਟ ਕਰ ਦਿਓ ਤੇ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਲਓ ਜੀ ਤੇ ਸੇਵ ਕਰਕੇ ਰੱਖਿਆ ਕਰੋ ਕੁੜੀਓ, ਐਂ ਬਣਾਇਆ ਕਰੋ, ਵੀਰਾਂ ਨੂੰ ਬੱਚਿਆਂ ਨੂੰ ਖਵਾਇਆ ਕਰੋ, ਠੀਕ ਹੈ ਜੀ, ਬਜ਼ੁਰਗਾਂ ਨੂੰ ਖਵਾਇਆ ਕਰੋ। ਆਹ ਲਓ ਜੀ, ਹੁਣ ਆਪਾਂ ਕੁੱਕਰ ਦੀ ਲਵਾਉਣੀ ਹੈ ਜੀ ਸੀਟੀ ਤੇ ਲੰਮੀ ਸੀਟੀ ਮਾਰ, ਅੱਗੇ ਨਹੀਂ ਮੈਂ ਤੁਹਾਨੂੰ ਦੱਸਦੀ ਵੀ ਕੀ ਸੀਗਾ, ਇਹ ਗਾਣਾ ਸੀਗਾ ਜੀ, ਉਹ ਆਪਾਂ ਚੰਗੇ ਨਹੀਂ ਲੱਗਦੇ, ਹਨਾ।
ਚਲੋ ਕੋਈ ਗੱਲ ਨਹੀਂ, ਆਟਾ ਵੀ ਨਾਲ ਦੀ ਨਾਲ ਗੁੰਨ ਲਿਆ। ਕਹਿਣਗੇ ਮੈਡਮ ਦੱਸਦੀ ਸਬਜ਼ੀਆਂ ਤੇ ਨਾਲ ਗਾਣਾ ਸੁਣਾਉਣ ਲੱਗ ਗਈ। ਗਾਣਾ ਨਹੀਂ ਸੁਣਾਉਣਾ ਭਾਈ, ਤੁਹਾਨੂੰ ਗੱਲਾਂ ਹੀ ਸੁਣਾਉਣੀਆਂ ਨੇ ਅੱਜ ਆਪਾਂ। ਤੇ ਇਹ ਕੀ ਕੀਤਾ ਜੀ, ਸੀਟੀ ਲੱਗ ਗਈ ਇੱਕ ਲੰਮੀ ਲੰਮੀ। ਸੀਟੀ ਤੋਂ ਬਾਅਦ ਆਪਾਂ ਇੱਕ ਮਤਲਬ ਕਿ ਸਿਮ ਕਰਕੇ ਇਹਨੂੰ ਛੋਟੀਆਂ ਛੋਟੀਆਂ ਸੀਟੀਆਂ ਲਵਾਉਣੀਆਂ ਨੇ ਦੋ ਚਾਰ, ਤੇ ਦੋ ਚਾਰ ਸੀਟੀਆਂ ਨੇ ਇਹਨਾਂ ਨੇ ਹੋ ਜਾਣਾ ਜੀ ਤਿਆਰ। ਤੇ ਆਹ ਲਓ ਜੀ, ਸਬਜ਼ੀ ਆਪਣੀ ਹੋ ਗਈ ਜੀ ਤਿਆਰ। ਤੇ ਹੁਣ ਤੁਸੀਂ ਕਹੋਗੇ ਬਸ ਆਹ ਸਬਜ਼ੀ ਬਣ ਗਈ? ਨਹੀਂ ਜੀ ਨਹੀਂ, ਹਜੇ ਨਹੀਂ ਬਣੀ ਹੈਗੀ। ਹਜੇ ਤੁਸੀਂ ਆਪਣੀ ਵੀਡੀਓ ਦੇਖੀ ਚੱਲਿਓ ਤੇ ਅੱਗੇ ਅੱਗੇ ਕੀ ਬਣਦਾ ਇਹਦਾ। ਤੁਸੀਂ ਐਂ ਨਾ ਕਹਿ ਦਿਓ ਵੀ ਇਹ ਚਨਿਆਂ ਦਾ ਤਾਂ ਵਿਚਾਰਿਆਂ ਦਾ ਜਲੂਸ ਨਿਕਲ ਗਿਆ। ਕੁਛ ਨਹੀਂ ਨਿਕਲਿਆ ਜੀ, ਦਿਲ ਰੱਖੋ ਤੁਸੀਂ। ਆਪਾਂ ਨੇ ਕੀ ਕਰਨਾ ਜੀ, ਚੱਕਣੀ ਆਪਣੀ ਕੜਾਹੀ ਤੇ ਭਾਈ ਧਰ ਦੇਣੀ ਆਪਾਂ ਗੈਸ ਤੇ। ਓਕੇ, ਆਪਾਂ ਧਰਤੀ ਕੜਾਹੀ ਗੈਸ ਤੇ, ਇਹਦੇ ਵਿੱਚ ਪਾਓ ਜੀ ਤੁਸੀਂ ਨਾਰੀਅਲ ਦਾ ਤੇਲ ਫੇਰ ਕੜਾਹੀ ਦੇ ਵਿੱਚ। ਤਾਂ ਲਓ ਜੀ, ਇਹ ਹੋਈ ਜਾਂਦਾ ਗਰਮ, ਤੇ ਗਰਮ ਜਦੋਂ ਹੋ ਗਿਆ, ਚੱਕੋ ਜੀ ਜੀਰੇ ਦੇ ਦੋ ਚਮਚੇ ਤੇ ਵਿੱਚ ਸੁੱਟ ਦਿਓ ਇਹਦੇ। ਇਹਦੇ ਵਿੱਚ ਸੁੱਟ ਦਿਓ ਜੀ ਤੁਸੀਂ, ਬੁਰਕ ਦਿਓ, ਭੁੱਕ ਦਿਓ। ਠੀਕ ਹੈ ਜੀ, ਹੁਣ ਇਹਨਾਂ ਨੇ ਤੜਕ ਫੜਕ ਜਾਣਾ ਜੀ ਆਪਣੇ ਜੀਰੇ ਨੇ। ਜਦੋਂ ਆਪਣਾ ਜੀਰਾ ਤਿਆਰ ਹੋ ਗਿਆ, ਆਪਾਂ ਚੱਕਣੀ ਆ ਕੌਲੀ ਜਿਹੜੀ ਪਿਆਜ਼ ਤੇ ਲਸਣ ਤੇ ਅਦਰਕ ਉਹ ਕੀਤਾ ਸੀ, ਰਗੜਿਆ ਸੀਗਾ। ਆਹ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਜੀ ਲਸਣ, ਪਿਆਜ਼, ਅਦਰਕ। ਹੁਣ ਦੇਖਿਓ ਤੁਸੀਂ ਇਹਦਾ ਡਿਜ਼ਾਈਨ ਬਣਦਾ। ਇਹ ਤਾਂ ਜੀ ਸਬਜ਼ੀ ਦੋ ਵਾਰ ਬਣ ਗਈ, ਇੱਕ ਵਾਰੀ ਤਾਂ ਵਿਚਾਰੀ ਕੱਲੀ ਰਿੱਝ ਗਈ ਤੇ ਹੁਣ ਇਹ ਪਿਆਜ਼ ਨਾਲ ਰਿੱਝੂਗੀ। ਪਿਆਜ਼ ਰੁੱਸ ਜਾਂਦਾ ਜੀ ਇਹ ਤੋਂ ਬਿਨਾਂ। ਆਹ ਲਓ ਜੀ, ਆਪਾਂ ਉੱਤੋਂ ਉੱਤੋਂ ਇਹਦਾ ਪਾਣੀ ਲਾਹ ਲੈਣਾ ਜੀ। ਠੀਕ ਹੈ, ਹੁਣ ਇਹ ਪਾਣੀ ਡੋਲ੍ਹਣਾ ਨਹੀਂ ਭਾਈ, ਕਿਤੇ ਕੁੜੀਓ ਚੱਕੋ ਤੇ ਤੁਸੀਂ ਗਾਂਹ ਬਾਹਰ ਨਾਲੀ 'ਚ ਲੈ ਜਾਓ ਵੀ ਚੱਲ ਉੱਥੇ ਡੋਲ੍ਹ ਆਈਏ, ਡੋਲ੍ਹਣਾ ਨਹੀਂ ਹੈਗਾ। ਇਹ ਪਾਣੀ 'ਚ ਹੀ ਹੈ ਜੀ ਸਾਰਾ ਕੁਝ ਆਪਣਾ, ਜਿੰਨਾ ਨਮਕ, ਮਿਰਚ, ਮਸਾਲਾ ਸੀ, ਸਭ ਕੁਝ ਇਹਦੇ ਵਿੱਚ ਹੀ ਹੈ। ਓਕੇ ਜੀ, ਆਪਾਂ ਹੁਣ ਉਧਰੋਂ ਲਿਆ ਜੀ ਪਿਆਜ਼ ਤੜਕ ਤੇ ਆਪਾਂ ਕੀ ਕੀਤਾ, ਟਮਾਟਰ ਉਹ ਕਰ ਲਏ ਗ੍ਰੈਂਡ। ਟਮਾਟਰਾਂ ਦੀ ਆਪਾਂ ਉਹ ਬਣਾ ਲਈ ਜੀ ਗ੍ਰੇਵੀ ਜੀ। ਤੇ ਆਹ ਦੇਖੋ, ਇਹਨਾਂ ਨੇ ਵਧੀਆ, ਮੈਂ ਕਹਿੰਦੀ ਤਰੀ ਜੀ ਬਣ ਜਾਣੀ ਆ ਭਾਈ ਇਹ ਮੋਟੀ ਮੋਟੀ ਵਧੀਆ, ਹਨਾ। ਤੇ ਉਹ ਦੇਖੀ ਨਾ, ਆਹ ਲਓ ਜੀ, ਆਪਾਂ ਇਹਨੂੰ ਹੁਣ ਤੜਕ ਫੜਕ ਕਰਤਾ। ਠੀਕ ਹੈ ਜੀ, ਮੈਨੂੰ ਲੱਗਦਾ ਵੀ ਮੇਰੀ ਪੰਜਾਬੀ ਭਾਸ਼ਾ ਤੁਹਾਨੂੰ ਵਧੀਆ ਸਮਝ ਆਉਂਦੀ ਹੋਊਗੀ, ਹਨਾ, ਸਾਰਿਆਂ ਨੂੰ। ਤੇ ਮੈਨੂੰ ਦੱਸਿਓ ਜ਼ਰੂਰ ਵੀ ਆਪਣੀਆਂ ਗੱਲਾਂ ਤੁਹਾਨੂੰ ਮਿੱਠੀਆਂ ਕਿਵੇਂ ਲੱਗਦੀਆਂ ਨੇ। ਭਾਈ ਮੈਨੂੰ ਤਾਂ ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ, ਮੈਂ ਉਹੋ ਜਿਹੀਆਂ ਤੁਹਾਨੂੰ ਸੁਣਾ ਦਿੰਨੀ ਹਾਂ। ਤੇ ਜੇ ਤੁਹਾਨੂੰ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਸੁਣ ਕਿੱਥੋਂ ਕਿੱਥੋਂ ਰਹੇ ਹੋ। ਆਪਾਂ ਫੇਰ ਪਾਤੀਆਂ ਜੀ ਮਿਰਚਾਂ ਤੇ ਹਲਦੀ, ਕਿਉਂਕਿ ਥੋੜ੍ਹਾ ਪਾਇਆ ਸੀ ਨਾ ਪਹਿਲਾਂ ਨਮਕ, ਫੇਰ ਪਾਤਾ ਜੀ ਆਪਾਂ। ਤੁਸੀਂ ਦੇਖੋ ਇਹਦੇ ਕੀ ਰੰਗ ਢੰਗ ਬਣਦੇ ਆ, ਮੈਂ ਕਹਿੰਦੀ ਆ ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਹਨਾ। ਆਹ ਲਓ ਜੀ, ਤੁਸੀਂ ਮਿਰਚ ਤੇ ਮਸਾਲਾ ਪਾਤਾ ਜੀ ਇਹਦੇ ਵਿੱਚ। ਹੁਣ ਆਪਾਂ ਫੇਰ ਇਹਦੇ ਵਿੱਚ ਕੜਛੀ ਮਾਰ ਦੇਣੀ ਹੈ ਜੀ ਚੰਗੀ ਤਰ੍ਹਾਂ। ਕੜਛੀ ਮਾਰ ਕੇ ਆਪਾਂ ਇਹਨੂੰ ਮਸਾਲੇ ਨੂੰ ਲੈਣਾ ਜੀ ਭੁੰਨ, ਵਧੀਆ ਭੁੰਨੀ ਲਾ ਦੇਣੀ ਆ ਮਸਾਲੇ ਦੀ। ਮੈਂ ਕਹਿੰਦੀ ਆ ਕਿਆ ਬਾਤਾਂ ਨੇ, ਇਹ ਵੀ ਕੀ ਯਾਦ ਰੱਖੂਗਾ ਕਿ ਕੜਾਹੀ ਦੇ ਵਿੱਚ ਮੈਨੂੰ ਪਾਇਆ ਸੀ ਤੇ ਕਿਸੇ ਨੇ ਮੈਨੂੰ ਤੜਕਾ ਲਾਇਆ ਸੀਗਾ। ਠੀਕ ਹੈ ਜੀ, ਆਹ ਲੱਗ ਗਿਆ ਜੀ ਤੜਕਾ ਆਪਣਾ। ਇਹ ਕੁੜੀਓ, ਜਿਹੜੀਆਂ ਚੀਜ਼ਾਂ ਤਾਕਤਵਰ ਹੁੰਦੀਆਂ ਨਾ, ਸਰੀਰ ਨੂੰ ਜਾਨ ਦੇਣ ਵਾਲੀਆਂ ਹੁੰਦੀਆਂ, ਮੈਂ ਉਹੀ ਦੱਸਦੀ ਹੁੰਦੀ ਹਾਂ ਤੁਹਾਨੂੰ, ਬਣਾ ਕੇ ਰੱਖਿਆ ਕਰੋ। ਆਹ ਪਾਣੀ ਆਪਾਂ ਪਾਉਣਾ ਜੀ ਸਬਜ਼ੀ ਵਾਲਾ ਵਿੱਚ। ਆਹ ਦੇਖੋ, ਇਹ ਤੇ ਮਲਾਈ ਵੀ ਆ ਗਈ। ਇਹਦਾ ਮਤਲਬ ਜੇ ਪਾਣੀ ਦੇ ਉੱਪਰ ਮਲਾਈ ਆਉਂਦੀ ਹੈ ਨਾ ਕਿਸੇ ਚੀਜ਼ ਨਾਲ, ਇਹਦਾ ਮਤਲਬ ਇਸ ਚੀਜ਼ ਦੇ ਵਿੱਚ ਕੈਲਸ਼ੀਅਮ ਜ਼ਿਆਦਾ ਹੈਗੀ, ਪ੍ਰੋਟੀਨ ਜ਼ਿਆਦਾ ਹੈ। ਠੀਕ ਹੈ ਜੀ, ਇਹਦੇ ਵਿੱਚ ਅਗਰ ਚੀਜ਼ ਹੁੰਦੀ ਹੈ ਨਾ ਤੇ ਫਿਰ ਉਹਦੀ ਪਰਤ ਜੰਮ ਜਾਂਦੀ ਹੈ ਜੀ ਉੱਤੇ ਮਲਾਈ ਦੀ ਉਹ।
ਕਿਉਂਕਿ ਨਹੀਂ ਤਾਂ ਵੈਸੇ ਮਲਾਈ ਆਉਂਦੀ ਨਹੀਂ। ਆ ਦੇਖੋ ਜੀ, ਰਿੱਝਣ ਲੱਗ ਗਈ ਤਰੀ ਇਹਦੀ, ਤੇ ਆਪਾਂ ਕੀ ਕਰਨਾ, ਚੱਕ ਕੇ ਚਨੇ ਪਾ ਦੇਣੇ ਆ ਜੀ ਵਿੱਚ ਇਹਦੇ। ਠੀਕ ਹੈ ਜੀ, ਆ ਵੀਡੀਓ ਆਪਣੀ ਸਾਰੀ ਤੁਹਾਨੂੰ ਦਿਖਾਤੀ ਆਪਾਂ ਬਣਾ ਕੇ। ਹੁਣ ਜਦੋਂ ਰਿੱਝ ਜਾਣੇ ਆ ਨਾ, ਤੇ ਭਾਈ ਆਪਾਂ ਆਪਦੇ ਵਾਸਤੇ ਇੱਕ ਪੂਰੀ ਬਣਾਉਣੀ ਆ, ਉਹ ਵੀ ਚੋਰੀਓਂ। ਜੇ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ, ਕਹਿਣਗੇ ਖਾਂਦੀ ਹੈ ਤਲਿਆ ਫਲਿਆ। ਮੈਂ ਕਿਹਾ ਨਹੀਂ ਸਰਦਾਰ ਜੀ, ਮੈਂ ਕੁਝ ਨਹੀਂ ਖਾਂਦੀ। ਆਪਾਂ ਇੱਕ ਆਪਦੇ ਵਾਸਤੇ ਪੂਰੀ ਕੱਢ ਲੈਣੀ ਹੈ ਤੇ ਆਪਾਂ ਬਣਾ ਲੈਣੀ ਹੈ ਤੇ ਬਾਕੀ ਪਕਾ ਲੈਣੀਆਂ ਨੇ ਰੋਟੀਆਂ। ਠੀਕ ਹੈ ਜੀ। ਆ ਲਓ ਜੀ, ਹੁਣ ਇਹ ਹੋ ਗਿਆ ਤਿਆਰ। ਹੁਣ ਬਣਾਵਾਂਗੇ ਗਰਮ ਗਰਮ ਫੁਲਕੇ ਆਪਾਂ। ਤੇ ਮੈਂ ਕੀ ਕੀਤਾ, ਸਬਜ਼ੀ ਹੋ ਗਈ ਜੀ ਤਿਆਰ। ਸਬਜ਼ੀ ਦਾ ਰੰਗ ਢੰਗ ਦੇਖੋ ਕਿਵੇਂ ਬਣ ਗਿਆ। ਤੇ ਆਪਾਂ ਕੀ ਕੀਤਾ ਜੀ, ਇੱਕ ਕੀਤੀ ਪੂਰੀ ਤਿਆਰ ਤੇ ਨਾਲ ਪਿਆਜ਼ ਕੱਟ ਲਏ, ਨਾਲ ਡੇਲਿਆਂ ਦਾ ਅਚਾਰ ਤੇ ਨਾਲ ਦਹੀਂ ਤੇ ਨਾਲ ਸਬਜ਼ੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਣਾ। ਓਕੇ ਜੀ, ਧੰਨਵਾਦ।